ਹਾਂਜੀ ਦੋਸਤੋ, ਕੀ ਹਾਲ ਚਾਲ ਅੱਜ? ਸੋ ਅੱਜ ਹੈ ਅਠਾਰਾਂ ਤਰੀਕ ਤੇ ਹੋ ਗਿਆ ਪ੍ਰੋਪਰ ਤਿਆਰ। ਅਸੀਂ ਜਾ ਰਹੇ ਹਾਂ ਅੱਜ ਲੱਦਾਖ ਨੂੰ ਤੇ ਇੱਧਰ ਬਾਈ ਹੁਣੀ ਨਾਲ ਨੇ। ਬਾਈ ਕਿਵੇਂ?
ਬਹੁਤ ਵਧੀਆ ਭਾਜੀ, ਠੀਕ ਠਾਕ।
ਠੀਕ ਠਾਕ? ਤੇ ਗਰਮੀ ਬਹੁਤ ਜ਼ਿਆਦੀ ਆ।
ਦੇਖੋ ਜੀ, ਅਠਤਾਲੀ ਦੇ ਵਿੱਚੋਂ ਆਪਾਂ ਜ਼ੀਰੋ ਡਿਗਰੀ ਪਹੁੰਚਣਾ ਆ ਸਵੇਰ ਤੱਕ, ਤੇ ਬਾਕੀ ਰਾਈਡ ਬਹੁਤ ਘੈਂਟ ਹੋਣ ਵਾਲੀ ਹੈ।
ਹਾਂ, ਸਵੇਰ ਤੱਕ। ਰਾਈਡ ਬਹੁਤ ਘੈਂਟ ਵਾਲੀ ਆ ਤੇ ਬਾਈਕ ਦਿਖਾ ਦਈਏ ਬਾਈ, ਬਾਈਕ ਰੈਡੀ ਪਈ ਆ ਸਾਡੀ ਤੇ ਆਹ ਬਾਈਕ ਸਾਡੀ ਰੈਡੀ ਆ। ਆ ਮੈਨੂੰ ਲੱਗਦਾ ਗਲਤ ਲਾਤੀ ਮੈਂ ਹਨਾ ਭਰਾ।
ਇਹ ਥੋੜੀ ਰੱਸੀ ਗਲਤ ਬੰਨ੍ਹਤੀ, ਦੁਬਾਰਾ ਸੈੱਟ ਕਰ ਦੋ। ਕੋਈ ਨਾ, ਰਸਤੇ ਵਿੱਚ ਚੱਕਰ ਲੈ ਲਾਂਗੇ ਹੋਰ।
ਉਹਨੂੰ ਇੱਦਾਂ ਇੱਥੇ ਰਹਿੰਦੀ ਹੈ ਜੀ
ਫਿਲਹਾਲ ਕੋਈ ਚੱਕਰ ਨਹੀਂ, ਕਿਤੇ ਨਹੀਂ ਜਾਂਦੀ।
ਹਨਾ।
ਹਾਂ ਹਾਂ ਬਿਲਕੁਲ,
ਆਪਾਂ ਲੋੜ ਪਊ ਰਸਤੇ 'ਚ ਸੈਟਅਪ ਕਰ ਲਾਂਗੇ।
ਕਰ ਲਾਂਗੇ ਕਰ ਲਾਂਗੇ। ਤੇ ਆਪਾਂ ਹੁਣ ਭਾਈ ਨਿਕਲੀਏ, ਟਾਈਮ ਹੋ ਗਿਆ ਪੌਣੇ ਚਾਰ ਵੱਜ ਚੁੱਕੇ ਵੈਸੇ ਨਾ, ਸਾਢੇ ਚਾਰ ਹੋਣ ਲੱਗੇ ਆ।
ਚਾਰ ਵੱਜ ਲਿਆ, ਮੈਂ ਹੈਲਮਟ ਹੈਲਮਟ ਆਪਣਾ ਚੱਕ ਲਈ ਆਪਣਾ।
ਤੇ ਹੁਣ ਹੈਲਮਟ ਅਸੀਂ ਥੋੜਾ ਜਿਹਾ ਟਾਈਮ ਇੱਥੇ ਜ਼ਰੂਰ ਲੱਗ ਗਿਆ ਕਿਉਂਕਿ ਆਪਾਂ ਹੈਲਮਟ ਸਾਰਾ ਸੈੱਟ ਕਰਦੇ ਪਏ ਸੀਗੇ। ਹੈਲਮਟ ਸੀ ਨਵੇਂ।
ਤੇ ਆ ਬਈ ਹੈਲਮਟ ਆ ਸਾਡਾ ਸਪਾਂਸਰ ਕੀਤਾ ਬਾਈ ਸਚਿਨ ਬਾਈ ਹੁਣਾਂ ਨੇ।
ਹਾਂ,
ਬਾਈ ਦੀ ਸ਼ਾਪ ਤੇ ਜਾ ਕੇ ਸਮਾਨ ਜਿਹੜਾ ਵੀ ਰਾਈਡਿੰਗ ਦਾ ਸਮਾਨ ਲੈਣਾ ਤੁਸੀਂ ਲੈ ਸਕਦੇ ਹੋ।
ਸਚਿਨ ਦੀ ਸ਼ਾਪ ਆ ਜਲੰਧਰ ਵਿੱਚ, ਸਹਿਦੇਵ ਮਾਰਕੀਟ ਦੇ ਵਿੱਚ।
ਬਿਲਕੁਲ, ਤੁਸੀਂ ਜਾ ਕੇ ਉਹਦਾ ਸਮਾਨ ਆਪਣਾ ਲੈ ਸਕਦੇ ਹੋ ਤੇ ਕਿਉਂਕਿ ਬਾਈ ਨੇ ਸਾਨੂੰ ਹੈਲਮਟ ਸਪਾਂਸਰ ਕੀਤਾ ਇਸ ਪੂਰੀ ਰਾਈਡ ਦੇ ਲਈ।
ਹਾਂ,
ਤੇ so thank you so much ਭਾਜੀ, ਧੰਨਵਾਦ ਤੁਹਾਡਾ। ਹਾਂਜੀ ਦੋਸਤੋ, ਲਓ ਜੀ ਹੁਣ ਆਪਾਂ ਆ ਗਏ ਆ ਜੀ ਇੱਥੇ ਇੱਕ ਆਪਣੇ ਮਿੱਤਰ ਸੀਗੇ, ਉਹਨਾਂ ਨੂੰ ਮਿਲਣ ਵਾਸਤੇ। ਬਰਿਸਟਾ ਇਹ ਹੈਗਾ ਆ ਭੋਗਪੁਰ ਦੇ ਵਿੱਚ। ਤੇ ਇੱਥੇ ਅਸੀਂ ਹੁਣ ਮੈਂ ਕਿਹਾ ਥੋੜਾ ਜਿਹਾ ਕੋਲਡ ਕਾਫੀ ਵਗੈਰਾ ਪੀ ਕੇ ਅੱਗੇ ਨਿਕਲਦੇ ਆ। ਤੇ ਦੂਜੀ ਗੱਲ, ਸਾਡੇ ਘਰ ਅਸੀਂ ਘਰੋਂ ਪਰੌਂਠੇ ਬਣਾ ਕੇ ਲੈ ਕੇ ਆਏ ਸੀਗੇ ਤੇ ਬਾਈ ਹੁਣਾਂ ਨੂੰ ਕਿਹਾ ਮੈਂ ਬਈ ਪਰੌਂਠੇ ਘਰੇ ਘਰ ਦੇ ਖਾਣੇ ਆ ਅਸੀਂ। ਤੇ ਆਹ ਦੇਖੋ ਜੀ, ਕਿਆ ਬਾਤ ਹੈ, ਕਿੰਨੇ ਸੋਹਣੀ ਜਗ੍ਹਾ ਇੱਥੇ ਦੀ। ਹਮੇਸ਼ਾ ਬਰਿਸਟਾ ਦਾ ਫੂਡ ਤੇ ਬਰਿਸਟਾ ਦੀ ਕੌਫੀ ਹਮੇਸ਼ਾ ਏ ਵਨ ਰਹਿੰਦੀ ਹੈ। ਬਾਈ ਕੀ ਹਾਲ ਚਾਲ? ਠੀਕ ਠਾਕ ਹੋ? Thank you ਯਾਰ ਸਾਨੂੰ ਸਾਡੇ ਪਰੌਂਠੇ ਖਾਣ ਲਈ। ਆ ਜਾਓ ਪਰੌਂਠਾ ਤੁਸੀਂ ਵੀ ਇੱਕ ਇੱਕ ਛਕ ਲਓ ਬਾਈ। ਤੇ ਲਓ ਜੀ, ਹਾਂਜੀ ਬਾਈ ਜੀ, ਕੁਲਜੀਤ ਬਾਈ ਜੀ ਕਿਵੇਂ?
ਅਰੇ ਬਹੁਤ ਘੈਂਟ।
ਤੇ ਇਧਰ ਬਾਈ ਹੁਣੀ, ਬਾਈ ਦਾ ਕੀ ਨਾਮ ਆ?
ਆਪਾਂ ਨੂੰ ਦੱਸਣਾ ਕਿ ਅਸੀਂ ਮੇਰਾ ਸੁਖਬੀਰ।
ਸੁਖਵੀਰ ਬਾਈ ਹੁਣੀ ਵੀ ਰਾਈਡਰ ਨੇ। ਬਾਈ ਹੁਣੀ ਆਪਣੀ ਬਾਈਕ ਹੁਣ ਧੋਣੀ ਦੇ ਕੇ ਆਏ ਨੇ ਤੇ ਰਸਤੇ ਸਾਨੂੰ ਬਾਈ ਹੁਣੀ ਮਿਲਿਆ।
ਤੇ
ਤੇ ਆਪਾਂ ਬਾਈ ਬਾਈ ਹੁਣ ਨੂੰ ਪਤਾ ਬਾਈ ਕੋਲਡ ਕਾਫੀ ਤੇ ਨਾਲ ਇੱਕ ਆਪਾਂ ਮੈਂਗੋ ਸ਼ੇਕ ਕੀਤਾ ਆ।
ਅੱਛਾ, ਆਪਾਂ ਆਰਡਰ ਕੀ ਕੀ ਕੀਤਾ ਉਹਨਾਂ ਨੂੰ? ਤੇ ਨਾਲ ਪਰੌਂਠੇ ਵੀ ਆਰਡਰ ਕੀਤੇ ਸੀ ਜਿਹੜੇ ਪਹਿਲਾਂ ਆਪਣੇ ਕੋਲ ਪਹੁੰਚ ਗਏ।
ਪਰੌਂਠੇ ਪਰੌਂਠੇ ਆਪਣੇ ਘਰ ਦੇ ਹੋਏ ਹੋਏ ਆ। ਸਾਡੇ ਹੈਲਮਟ ਪਏ ਆ ਭਾਜੀ।
ਇਹਨੇ ਆਰਡਰ ਇਹਨਾਂ ਨੂੰ ਕੀਤਾ ਸੀ, ਪਹਿਲਾਂ ਪਹੁੰਚ ਗਿਆ ਆਪਣੇ ਕੋਲ ਪਹਿਲਾਂ।
ਸੀਰੀਅਸਲੀ ਲਿਆ ਵੀ ਲਿਆ, ਕੱਢ ਯਾਰਾ ਪਰੌਂਠੇ, ਸਵਾਦ ਜ਼ਿਆਦਾ ਆਵੇ। ਲੈ ਵੀ ਅੱਜ ਬਰਿਸਟਾ ਦੇ ਵਿੱਚ ਬਹਿ ਕੇ ਪਰੌਂਠੇ ਛਕਣ ਲੱਗੇ ਬਈ।
ਤੇ ਕਿੱਦਾਂ ਕਰਨਾ ਇਹਦਾ?
ਓਹੋ ਹੋ,
ਭਾਜੀ ਆਪਾਂ ਬੈਠੇ ਕਿੱਥੇ ਆ?
ਓਏ ਬਾਈ ਕੀ ਬਾਤ ਹੈ।
ਓ ਮਾਈ ਗॉड, ਅਚਾਰ ਨਾਲ ਗੰਢਾ
ਪਰੌਂਠਾ ਨਾਲ ਅੰਬ ਦਾ ਅਚਾਰ ਨਾਲ ਗੰਢਾ, ਭਾਈ ਕਿਆ ਸਵਾਦ ਆ। ਤੇ ਮੇਰੇ ਕੋਲ ਰਿਹਾ ਨਹੀਂ ਜਾ ਰਿਹਾ। ਅਸੀਂ ਤਾਂ ਭਾਈ ਦਵਾ ਦਵਾ ਰੋਟੀ ਖਾਣੀ ਆ, ਭੁੱਖ ਲੱਗੀ ਮੈਨੂੰ। ਕੋਲਡ ਕਾਫੀ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੀ ਹੈਗੀ ਆ ਛਕ ਲਈਏ। ਲਓ ਜੀ ਭਾਈ ਤੁਸੀਂ ਵੀ ਆ ਜਾਓ।
ਚੱਕੋ।
ਲੱਦਾਖ ਚੱਲੇ ਆ ਤੇ ਮੈਂ ਕਿਹਾ ਪਹਿਲਾ ਪਰੌਂਠਾ ਰਸਤੇ ਦਾ ਖਾਣ ਲੱਗੇ ਆ। ਓਹੋ ਕਿਆ ਬਾਤ ਹੈ ਵੀ, ਗੰਢੇ ਵੀ ਨਾਲ ਲੈ ਕੇ ਆਏ।
ਅੱਜ ਨਾ ਮੈਨੂੰ ਯਾਦ ਆ ਗਈ ਵੀ ਜਦੋਂ ਆਪਾਂ ਘਰਾਂ 'ਚੋਂ ਨਾ, ਮਤਲਬ ਕਿਤੇ ਯਾਤਰਾ ਜਾਂਦੇ ਹੁੰਦੇ ਸੀ ਤੇ ਰਸਤੇ 'ਚ ਘਰੋਂ ਪਰੌਂਠੇ ਪਰੌਂਠੇ ਬਣਾ ਕੇ ਪਰੌਂਠੇ ਲੈ ਕੇ ਜਾਂਦੇ ਹੁੰਦੇ ਸੀ।
ਆਹੋ, ਟਰਾਲੀਆਂ 'ਚ ਜਾਂਦੇ ਆ, ਘਰੋਂ ਪਰੌਂਠੇ ਲੈ ਕੇ ਜਾਈਦਾ ਨਾਲ, ਸੰਗਤ ਦੇ ਨਾਲ ਜਦੋਂ ਜਾਈਦਾ ਸੀ।
ਸੀਰੀਅਸਲੀ, ਕੀ ਬਾਤ ਹੈ। ਤੇ ਬਾਈ ਡੇਲੀ ਵਲੌਗ ਆਊਗਾ ਹੁਣ। ਵਲੌਗ ਇੱਥੇ ਵਾਲਾ ਹੀ ਅੱਜ ਇੱਥੋਂ ਦਾ ਪਾਉਣ ਲੱਗੇ ਆ। ਅਗਲਾ ਵਲੌਗ ਪਾ ਕੇ ਹੁਣ ਕੱਲ ਜੰਮੂ ਵਾਲਾ ਵਲੌਗ ਪਾਵਾਂਗੇ। ਤੇ ਸੋ ਹੁਣ ਬਾਈ ਹੁਣੀ ਲੱਗੇ ਪਰੌਂਠੇ ਛਕਣ, ਆਪਾਂ ਵੀ ਕੋਲਡ ਕਾਫੀ ਮੰਗਾ ਕੇ ਹੁਣ ਬਾਕੀ ਗੱਲ ਕਰਦੇ ਹਾਂ ਬਾਅਦ ਚ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਨੂੰ ਫੋਲੋ ਕਰਿਓ। Thank you ਜੀ। ਲਓ ਜੀ, ਆਹ ਆਪਣੇ ਆ ਗਿਆ ਮਿਲਕ ਸ਼ੇਕ ਤੇ ਆਹ ਨਾਲ ਪਰੌਂਠਾ। ਬਾਈ ਇਧਰੋਂ ਬਣਾਈਏ ਦਾ ਆਏ ਲੋਕਾਂ ਨੂੰ ਦੱਸਿਆ ਭਾਈ, ਪਰੌਂਠੇ ਦੇ ਨਾਲ ਮਿਲਕ ਸ਼ੇਕ ਦਾ ਟੇਸਟ ਕਿੰਨਾ ਕਿਆ ਜ਼ਬਰਦਸਤ ਹੁੰਦਾ ਭਾਜੀ। ਓਹੋ,
ਐ
ਹੂੰ ਹੂੰ
ਟੈਟ ਗੱਲਬਾਤ।
ਦਲਜੀਤ ਬਾਈ ਦੀ ਇੱਕ ਐਡ ਦੇਖੀ ਸੀ, ਪਰੌਂਠੇ ਦੇ ਨਾਲ ਕੋਕ, ਕਿਆ ਬਾਤ ਆ। ਪਰ ਪਰੌਂਠੇ ਦੇ ਨਾਲ ਅੰਬ ਦੇ ਅਚਾਰ ਦੇ ਨਾਲ ਕੋਲਡ ਕਾਫੀ ਸਿਰਾ, ਇਸ ਤੋਂ ਉੱਪਰ ਕੁਝ ਨਹੀਂ।
ਕੋਲਡ ਕਾਫੀ।
Thank you.